ਸਾਹਮਣੇ ਬੈਠਾ ਸਤਿਗੁਰੂ ਸਾਨੂੰ ਦਿਖਦਾ ਨਹੀਂ। ਘਰਾਂ ਦੇ ਵਿੱਚ ਪੋਥੀ ਸਾਹਿਬ ਤਾਂ ਪਏ ਨੇ ਪਰ ਪੜ੍ਹੇ ਨਹੀਂ ਜਾਂਦੇ। ਨੈਣਾਂ ਹੁੰਦਿਆਂ ਦੇ ਵੀ ਅਸੀਂ ਨੈਣਾਂ ਤੋਂ ਹੀਣੇ ਹੋ ਚੁੱਕੇ ਹਾਂ, ਕੰਨਾਂ ਦੇ ਹੁੰਦਿਆਂ ਵੀ ਕੰਨਾਂ ਤੋਂ ਹੀਣੇ ਹੋ ਚੁੱਕੇ ਹਾਂ। ਰੋਜ਼ ਗੁਰੂ ਅੰਮ੍ਰਿਤ ਵੇਲੇ ਕਹਿੰਦਾ, ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਪਰ ਚੱਲ ਕੇ ਗੁਰੂ ਘਰ ਤੱਕ ਸਾਥੋਂ ਆਇਆ ਨਹੀਂ ਜਾਂਦਾ। ਪੈਰਾਂ ਦੇ ਹੁੰਦਿਆਂ ਵੀ ਪੈਰਾਂ ਤੋਂ ਹੀਣੇ ਹੋ ਗਏ ਆ। ਗੁਰੂ ਕਹਿੰਦਾ ਵੀ ਸੇਵਾ ਇਸ ਧਰਤੀ ਤੇ ਕਮਾ, ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਵੈਸਣ ਪਾਈਐ, ਪਰ ਤੂੰ ਹੱਥਾਂ ਦੇ ਹੁੰਦਿਆਂ ਵੀ ਹੱਥਾਂ ਤੋਂ ਹੀਣਾ ਹੋ ਗਿਆ। ਪਰ ਅੱਜ ਮਾਤਾ ਗੁਰਦੇਈ ਜੀ ਗੁਰੂ ਦੇ ਦਰ ਤੇ ਜੇ ਮੰਗਦੀ ਤਾਂ ਭਾਵੇਂ ਰਾਜ ਭਾਗ ਸਵਰਗਾਂ ਦਾ ਮੰਗ ਲੈਂਦੀ, ਪਰ ਮੰਗਣ ਲੱਗੀ ਕੀ ਮੰਗਦੀ ਹੈ? ਮੇਰਿਆ ਮਾਲਕਾ, ਮੇਰੇ ਅੱਖਾਂ ਦੀ ਜੋਤ ਇੱਕ ਵਾਰ ਮੈਨੂੰ ਦੇ ਦੇ, ਤੇਰੀ ਕਲਗੀ ਦਾ ਮੈਂ ਲਿਸ਼ਕਾਰਾ ਦੇਖ ਲਵਾਂ, ਤੇਰਾ ਸੋਹਣਾ ਮੈਂ ਮੁਖੜਾ ਦੇਖ ਲਵਾਂ, ਫੇਰ ਭਾਵੇਂ ਮੇਰੀ ਤੂੰ ਜਿੰਦ ਕੱਢ ਲਈ। ਤੇਰੇ ਰੱਜ ਰੱਜ ਦਰਸ਼ਨ ਪਾਵਾਂ, ਇੱਕ ਵਾਰੀ ਖੋਲ ਅੱਖੀਆਂ। ਤੇਰੇ ਰੱਜ ਰੱਜ ਦਰਸ਼ਨ ਪਾਵਾਂ, ਇੱਕ ਵਾਰੀ ਖੋਲ ਅੱਖੀਆਂ।
ਤੇਰੇ ਰੱਜ ਰੱਜ ਦਰਸ਼ਨ ਪਾਵਾਂ, ਇੱਕ ਵਾਰੀ ਖੋਲ ਅੱਖੀਆਂ। ਤੇਰੇ ਰੱਜ ਰੱਜ ਦਰਸ਼ਨ ਪਾਵਾਂ, ਇੱਕ ਵਾਰੀ ਖੋਲ ਅੱਖੀਆਂ।
ਚੁਬਾਰੇ ਦੇ ਵਿੱਚ ਹਨੇਰਾ ਹੈ, ਕਿਤੇ ਦੀਵੇ ਦੀ ਇੱਕ ਲੋ ਜਿਹੀ ਜਗਦੀ ਵੇਖਦੀ ਹੈ, ਉਸ ਦੀਵੇ ਨੂੰ ਚੱਕ ਕੇ ਗੁਰੂ ਦੇ ਚਿਹਰੇ ਦੇ ਅੱਗੇ ਕਰਦੀ ਹੈ। ਭਾਈ ਨਿਹਾਲਾ ਪੁੱਛਦਾ, ਮਾਂ ਐਸ ਦੀਵੇ ਦਾ ਕੀ ਕਰਦੀ ਹੈ? ਤਰਸਦੀ ਹੈ ਮਾਂ, ਕਹਿੰਦੀ ਹੈ, ਨਿਹਾਲੇ ਪੁੱਤ, ਮੇਰਾ ਦਿਲ ਕਰਦਾ ਕੋਈ ਐਸਾ ਚਿਰਾਗ ਜਗ ਪਵੇ ਜਿਹਦੇ ਨਾਲ ਮੈਂ ਗੁਰੂ ਦੇ ਦੀਦਾਰੇ ਕਰ ਲਵਾਂ। ਮੇਰਾ ਮਾਲਕ ਕਹਿੰਦਾ, ਇੱਕੋ ਹੀ ਚਿਰਾਗ ਹੈ, ਇੱਕੋ ਹੀ ਦੀਵਾ ਹੈ ਜਿਹਦੇ ਨਾਲ ਮੇਰੇ ਦੀਦਾਰ ਹੋ ਜਾਂਦੇ ਨੇ। ਉਹ ਕਿਹੜਾ ਦੀਵਾ ਹੈ? ਉਹ ਹੈ ਨਾਮ ਦਾ। ਬੱਤੀ ਕਾਹਦੀ ਹੈ? ਨਾਮ ਦੀ। ਆਰਤੀ ਵਿੱਚ ਸਤਿਗੁਰ ਜੀ ਸਾਨੂੰ ਦੱਸ ਗਏ ਨੇ ਵੀ ਕਿਹੜਾ ਦੀਵਾ ਜਗਾਉਣਾ ਹੈ, ਕਿਹੜੀ ਬੱਤੀ, ਕਾਹਦਾ ਤੇਲ ਪਾਉਣਾ ਹੈ। ਫਿਰ ਜਦੋਂ ਦੀਵੇ ਦੇ ਨਾਲ ਵੀ ਗੁਰੂ ਦਾ ਚਿਹਰਾ ਵੇਖਦਾ ਨਹੀਂ, ਮੇਰੇ ਮਾਲਕ ਦੇ ਅੱਖਾਂ ਦੇ ਵਿੱਚੋਂ ਵੀ ਪ੍ਰੇਮ ਦਾ ਪਾਣੀ ਭਰ ਆਇਆ, ਦੇਖ ਕੇ ਤੜਫ ਉਸ ਮਾਂ ਦੇ ਦੀਦਾਰਿਆਂ ਦੀ। ਫਿਰ ਉਸ ਦੀਵੇ ਨੂੰ ਸਾਈਡ ਤੇ ਰੱਖ ਕੇ ਮਾਲਕ ਦੇ ਅੱਗੇ ਹੱਥ ਜੋੜ ਕੇ ਕਹਿੰਦੀ ਆ, ਤੇਰੇ ਰੱਜ ਰੱਜ ਦਰਸ਼ਨ ਪਾਵਾਂ, ਇੱਕ ਵਾਰੀ ਖੋਲ ਅੱਖੀਆਂ ਤੇ ਰੱਜ ਰੱਜ ਦਰਸ਼ਨ ਪਾਵਾਂ, ਇੱਕ ਵਾਰੀ ਖੋਲ ਅੱਖੀਆਂ।
ਤੇਰੇ ਰੱਜ ਰੱਜ ਦਰਸ਼ਨ ਪਾਵਾਂ, ਇੱਕ ਵਾਰੀ ਖੋਲ ਅੱਖੀਆਂ। ਤੇਰੇ ਰੱਜ ਰੱਜ ਦਰਸ਼ਨ ਪਾਵਾਂ, ਇੱਕ ਵਾਰੀ ਖੋਲ ਅੱਖੀਆਂ।
ਇੱਕ ਵਾਰੀ ਜੀ ਖੋਲ ਅੱਖੀਆਂ, ਇੱਕ ਵਾਰੀ ਜੀ ਖੋਲ ਅੱਖੀਆਂ।
ਇੱਕ ਵਾਰੀ ਜੀ ਖੋਲ ਅੱਖੀਆਂ, ਇੱਕ ਵਾਰੀ ਜੀ ਖੋਲ ਅੱਖੀਆਂ।
ਵਾਹਿਗੁਰੂ। ਤੇਰੇ ਰੱਜ ਰੱਜ ਦਰਸ਼ਨ ਪਾਵਾਂ, ਇੱਕ ਵਾਰੀ ਖੋਲ ਅੱਖੀਆਂ। ਰੱਜ ਰੱਜ ਦਰਸ਼ਨ ਪਾਵਾਂ, ਇੱਕ ਵਾਰੀ ਖੋਲ ਅੱਖੀਆਂ।